ਲੈ ਵੀ ਗੁਰਭੇਜ, ਅੰਦਰ ਮਰਾਈ ਕਰਾਂ ਨਿਗਾਹ। ਗੱਡੀ ਸ਼ੌਂਕ ਨਾਲ ਰੱਖੀ ਹੋਈ ਆ ਬੰਦੇ ਦੀ ਬਾਈ ਜੀ। ਸੀਟ ਕਵਰ ਬਿਲਕੁਲ ਨਵੇਂ ਤੇ ਮੈਟ ਨਵੇਂ ਗੱਡੀ ਦੇ ਵਿੱਚ ਪਵਾ ਕੇ ਦਿੱਤੇ ਜਾਣਗੇ। ਲੈ ਵੀ ਮੈਟਿੰਗ ਤੇ ਵੀ ਜ਼ਰੂਰ ਮਰਾ ਦੀ ਨਿਗਾਹ ਗੁਰਭੇਜ ਵੀਰੇ। ਸੋਫਾ ਸੀਟ ਦੇ ਵਿੱਚ ਗੱਡੀ ਆ ਇਹ, ਮੈਟਿੰਗ ਵੀ ਬਿਲਕੁਲ ਨਵੀਂ ਹੈ। ਜਿਹੜੇ ਮੈਟ ਆ ਬਾਈ ਜੀ, ਮੈਟ ਵੀ ਤੁਹਾਨੂੰ ਨਵੇਂ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੀ ਤੇ ਸਾਫ਼ ਸੁਥਰੀ ਗੱਡੀ ਲੈ ਕੇ ਆਏ ਬਾਈ ਜੀ। ਸੇਲ ਵਾਸਤੇ ਆਪਣੇ ਕੋਲੇ ਗੱਡੀ ਹਾਜ਼ਰ ਹੋ ਚੁੱਕੀ ਹੈਗੀ। ਨੰਬਰ ਸਕਰੀਨ ਤੇ ਛੱਡ ਦਿਆਂਗੇ ਬਾਈ, ਸੰਪਰਕ ਕਰ ਲਿਓ ਤੇ ਪੇਜ ਨੂੰ ਆਪਣੇ ਨੂੰ ਕਰ ਲਿਓ ਫੋਲੋ Punjab Toor ਨੂੰ ਇੰਸਟਾਗ੍ਰਾਮ, ਫੇਸਬੁੱਕ ਤੇ YouTube ਤੇ। ਲੈ ਵੀ ਗੁਰਭੇਜ, ਗੱਡੀ ਤੇ ਮਰਾ ਦੀ ਨਿਗਾਹ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਤੇ ਵੀ ਚਾਹੇ ਆਪਣੀ ਆਪ ਦੀ ਗੱਡੀ ਹੋਵੇ ਤੇ ਚਾਹੇ ਆਪਣੇ ਕੋਲੇ ਆਈ ਹੋਵੇ ਸੇਲ ਤੇ, ਆਹ ਚੀਜ਼ ਤਾਂ ਬਾਈ ਜੀ ਆਪਾਂ ਲਿਖਾਉਣੀ ਲਿਖਾਉਣੀ ਹੈਗੀ। ਪੰਜਾਬ PB03 ਬਠਿੰਡੇ ਵਾਲੇ। ਲੈ ਵੀ ਟਾਇਰਾਂ ਤੇ ਮਰਾਈ ਕਰਾਂ ਨਿਗਾਹ। ਇਹ ਗੱਡੀ ਦੇ ਵਿੱਚ ਬਾਈ ਸਾਰਾ ਕੁਝ ਨਵਾਂ ਹੀ ਮਿਲੂ ਤੁਹਾਨੂੰ। ਟਾਇਰ ਬਿਲਕੁਲ ਨਵੇਂ ਆ, ਠੀਕ ਹੈ ਜੀ। ਮੂਹਰਲੇ ਤਾਂ ਜਮੇ ਨਵੇਂ ਆ ਬਾਈ ਜੀ, ਮਗਰਲੇ ਟਾਇਰ ਹੈਗੇ ਆ 80 ਤੋਂ 90 ਪੈਸੇ। ਜਿੰਨੀ ਗੱਲਬਾਤ ਬਾਈ ਆਪਾਂ ਕਹਿਤੀ, ਉਨੀ ਗੱਡੀ ਦੇ ਵਿੱਚ ਮਿਲੂਗੀ। ਲੈ ਵੀ ਗੁਰਭੇਜ, ਘੁੰਮ ਕੇ ਸਾਰੀ ਗੱਡੀ ਤੇ ਨਿਗਾਹ ਮਰਾ ਦੀ। ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਐਨ ਓਕੇ ਗੱਲਬਾਤ ਆ ਗੱਡੀ ਦੇ ਵਿੱਚ। G4 ਆ, 2008 ਮਾਡਲ ਹੈ, ਪੂਰੀ ਓਕੇ ਗੱਲਬਾਤ ਆ ਗੱਡੀ ਦੇ ਵਿੱਚ। ਛੱਤ ਤੇ ਵੀ ਬਾਈ ਜੀ ਮਰਵਾ ਦਿਓ ਨਿਗਾਹ। ਟਾਇਰ ਵੀ ਨਵੇਂ ਆ ਗੱਡੀ ਦੇ ਵਿੱਚ ਬਾਈ ਜੀ, ਸੀਟ ਕਵਰ ਵੀ ਨਵੇਂ ਹੈਗੇ ਤੇ ਮੈਟ ਬਾਈ ਜੀ ਤੁਹਾਨੂੰ ਜਮਾਂ ਨਵੇਂ ਪਵਾ ਕੇ ਦਿੱਤੇ ਜਾਣਗੇ। ਲੈ ਵੀ ਗੁਰਭੇਜ, ਇਧਰਲੇ ਟਾਇਰ ਤੇ ਵੀ ਮਰਵਾਈ ਕਰਾਂ ਨਿਗਾਹ ਮਾੜੀ ਜੀ ਆ ਕੇ। ਐ ਨਵੇਂ ਟਾਇਰ ਆ ਜਮਾਂ। ਤਿੰਨ ਟਾਇਰ ਤਾਂ ਬਾਈ ਜੀ ਬਿਲਕੁਲ ਨਵੇਂ ਆ ਗੱਡੀ ਦੇ ਵਿੱਚ। ਇੱਕ ਟਾਇਰ ਥੋੜਾ ਜਿਹਾ ਹਲਕਾ ਹੈਗਾ, ਉਹ 80 ਤੋਂ 90 ਪੈਸੇ ਹੈਗਾ। ਤਿੰਨ ਟਾਇਰ ਬਿਲਕੁਲ ਨਵੇਂ, ਜੇ ਨਵੇਂ ਕਹਤਾ ਤਾਂ ਬਾਈ ਨਵੇਂ ਹੀ ਹੋਣਗੇ। ਲੈ ਵੀ ਗੁਰਭੇਜ, ਅੰਦਰ ਮਰਾਈ ਕਰਾਂ ਨਿਗਾਹ। ਗੱਡੀ ਸ਼ੌਂਕ ਨਾਲ ਰੱਖੀ ਹੋਈ ਆ ਬੰਦੇ ਦੀ ਬਾਈ ਜੀ। ਸੀਟ ਕਵਰ ਬਿਲਕੁਲ ਨਵੇਂ ਤੇ ਮੈਟ ਨਵੇਂ ਗੱਡੀ ਦੇ ਵਿੱਚ ਪਵਾ ਕੇ ਦਿੱਤੇ ਜਾਣਗੇ। ਲੈ ਵੀ ਮੈਟਿੰਗ ਤੇ ਵੀ ਜ਼ਰੂਰ ਮਰਾ ਦੀ ਨਿਗਾਹ ਗੁਰਭੇਜ ਵੀਰੇ। ਸੋਫਾ ਸੀਟ ਦੇ ਵਿੱਚ ਗੱਡੀ ਆ ਇਹ, ਮੈਟਿੰਗ ਵੀ ਬਿਲਕੁਲ ਨਵੀਂ ਹੈ। ਜਿਹੜੇ ਮੈਟ ਆ ਬਾਈ ਜੀ, ਮੈਟ ਵੀ ਤੁਹਾਨੂੰ ਨਵੇਂ ਰਖਾ ਕੇ ਦਿੱਤੇ ਜਾਣਗੇ ਬਾਈ ਜੀ। ਜਲਦੀ ਤੋਂ ਜਲਦੀ ਸੰਪਰਕ ਕਰ ਲਿਓ, ਵੀਡੀਓ ਤੇ ਵੀ ਗੱਡੀ ਬੁੱਕ ਕਰ ਸਕਦੇ ਹੋ। 2008 ਮਾਡਲ ਹੈ, ਪਾਸਿੰਗ ਵਾਲੀ ਗੱਡੀ ਬਾਈ ਜੀ ਬਹੁਤ ਘੱਟ ਮਿਲਦੀ ਹੈਗੀ। 2029 ਤੱਕ ਪਾਸ ਹੈ ਇਹ ਗੱਡੀ ਬਾਈ ਜੀ, 2029 ਤੱਕ। ਹੁਣੀ ਇਹ ਪਾਸਿੰਗ ਕਰਵਾਈ ਹੈ ਗੱਡੀ ਦੀ, ਥੋੜਾ ਟਾਈਮ ਹੀ ਹੋਇਆਗਾ। ਚਿੱਟੇ ਕਲਰ ਦੇ ਵਿੱਚ ਆ ਬਾਈ ਜੀ, ਬੰਪਰ ਦੋਨੇ ਗੱਡੀ ਦੇ ਪੇਂਟ ਆ, ਬਾਕੀ ਗੱਡੀ ਓਕੇ ਆ। ਚੈੱਕ ਕਰ ਲਿਓ ਆ ਕੇ। ਲੱਗੀ ਵੱਜੀ ਗੱਡੀ ਬਾਈ ਹੁੰਦੀ ਨਹੀਂ ਆਪਣੇ ਕੋਲੇ, ਨਾ ਆਪਾਂ ਲੱਗੀ ਵੱਜੀ ਗੱਡੀ ਦੀ ਵੀਡੀਓ ਕਰਦੇ ਹੈਗੇ, ਨਾ ਹੀ ਕੋਈ ਵੇਚਦੇ ਆ। ਲੈ ਵੀ ਬੈਟਰੀ ਤੇ ਮਰਾ ਦੀ, ਓਕੇ ਬੈਟਰੀ ਹੈ ਗੱਡੀ ਦੇ ਵਿੱਚ। ਸਰਵਿਸ ਬਾਈ ਜੀ ਹੋਈ ਵੀ ਆ, ਫਿਲਟਰ ਤਿੰਨੇ ਚੇਂਜ, ਤੇਲ ਵੀ ਚੇਂਜ ਆ, ਬ੍ਰੇਕ ਆਇਲ ਵੀ, ਇੰਜਨ ਆਇਲ ਵੀ, ਕਰਾਉਣ ਵਾਲਾ ਤੇਲ ਵੀ, ਸਾਰੇ ਤੇਲ ਚੇਂਜ ਆ ਬਾਈ ਜੀ। ਐਨ ਓਕੇ ਗੱਲਬਾਤ ਆ। 2008 ਮਾਡਲ ਤੇ 2029 ਤੱਕ ਪਾਸ ਆ ਬਾਈ ਜੀ। ਤੀਜੇ ਨਾਂ ਦੀ ਗੱਡੀ ਹੈ, ਐਨ ਓਕੇ ਗੱਲਬਾਤ ਆ। ਨੰਬਰ ਸਕਰੀਨ ਤੇ ਛੱਡ ਦਿਆਂਗੇ, ਸੰਪਰਕ ਕਰ ਲਿਓ।
ਇੱਕ ਬਾਈ ਜੀ ਬੇਨਤੀ ਹੈਗੀ, ਜਿਹੜੀ ਫੋਨ ਕਾਲ ਦੀ ਟਾਈਮਿੰਗ ਹੈ ਜੀ, ਉਹ ਸਵੇਰ 8 ਵਜੇ ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ ਆ। ਬੇਨਤੀ ਹੈ ਮੇਰਾ ਵੀਰ, ਕਈ ਵਾਰੀ ਕੋਈ 12 ਵਜੇ, 11 ਵਜੇ, 3 ਵਜੇ ਵੀ ਬਾਈ ਜੀ ਮੈਨੂੰ ਫੋਨ ਕਾਲ ਰਾਤ ਨੂੰ ਕਰ ਲੈਂਦੇ ਹੈਗੇ। ਮੇਰਾ ਵੀਰ, ਰਾਤ ਨੂੰ ਨਾ ਕਾਲ ਕਰਿਆ ਕਰੋ, ਸਵੇਰ 8 ਵਜੇ ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ ਹੀ ਫੋਨ ਕਾਲ ਕਰਿਆ ਕਰੋ। 2008 ਮਾਡਲ ਹੈ ਗੱਡੀ, G4 ਆ, ਟਾਇਰ ਵੀ ਨਵੇਂ ਆ, ਮੈਟਿੰਗ ਵੀ ਨਵੀਂ ਆ, ਸ਼ੀਟ ਕਵਰ ਵੀ ਨਵੇਂ ਆ ਗੱਡੀ ਦੇ ਵਿੱਚ ਬਾਈ ਜੀ। ਤੇ ਜਿਹੜਾ ਰੇਟ ਆ ਬਾਈ ਜੀ, ਉਹ ਡਿਮਾਂਡ ਆ ਜੀ 2,65,000 ਰੁਪਿਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ, ਸੰਪਰਕ ਕਰ ਲਿਓ। ਧੰਨਵਾਦ ਜੀ।